ਵੈਸੇ ਤਾਂ ਜਿੰਨਾ ਸਿਗਰਟ ਪੀਣਾ ਪੀਣ ਵਾਲਿਆਂ ਵਾਸਤੇ ਖਤਰਨਾਕ ਹੁੰਦਾ, ਉਸ ਤੋਂ ਵੱਧ ਖਤਰਨਾਕ ਹੁੰਦਾ ਜਿਹੜੇ ਲੋਕ ਉਸ ਬੰਦੇ ਦੇ ਆਲੇ ਦੁਆਲੇ ਖੜੇ ਹੁੰਦੇ ਨੇ, ਕਿਉਂਕਿ ਜਦੋਂ ਧੂੰਆਂ ਉਹਨਾਂ ਦੇ ਸਾਹ ਰਾਹੀਂ ਅੰਦਰ ਜਾਂਦਾ ਹੈ ਤੇ ਉਸ ਤੋਂ ਵੱਧ ਖਤਰਨਾਕ ਹੁੰਦਾ ਹੈ। ਵੈਸੇ ਤਾਂ ਜਿੰਨੇ ਵੀ ਪਬਲਿਕ ਪਲੇਸ ਨੇ, ਸਾਰੇ ਹੀ ਪਬਲਿਕ ਪਲੇਸਿਸ ਤੇ ਲਿਖਿਆ ਹੁੰਦਾ ਹੈ ਕਿ ਸਿਗਰਟ ਪੀਣਾ ਸਖਤ ਮਨਾ ਹੈ। ਹਿੰਦੀ, ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਲਿਖਿਆ ਹੁੰਦਾ ਹੈ। ਸੋ ਇਸ ਦੇ ਵਿੱਚ ਜਿਹੜੀ ਮੇਨ ਗੱਲ ਸਮਝਣ ਵਾਲੀ ਹੈ ਕਿ ਜਿਹੜੇ ਅਨਪੜ੍ਹ ਨੇ ਜਾਂ ਫਿਰ ਜਿਹੜੇ ਕਈ ਬਜ਼ੁਰਗ ਜਾਂ ਬੜੀ ਉਮਰ ਦੇ ਆਪਾਂ ਕਹਿ ਸਕਦੇ ਆ ਅੰਕਲ ਹੁੰਦੇ ਨੇ, ਉਹ ਖੜੇ ਕਿਤੇ ਵੀ ਹੋ ਕੇ ਸਿਗਰਟ ਪੀਣਾ ਸ਼ੁਰੂ ਕਰ ਦਿੰਦੇ ਨੇ। ਪਰ ਅੱਜ ਕੱਲ ਦੇ ਯੂਥ ਦੀ ਜੇ ਆਪਾਂ ਗੱਲ ਕਰੀਏ, ਕਿੱਧਰ ਨੂੰ ਜਾ ਰਿਹਾ? ਪੜ੍ਹੇ ਲਿਖੇ ਹੈਗੇ ਨੇ, ਸਭ ਨੂੰ ਪਤਾ ਵੀ ਲਿਖਿਆ ਹੋਇਆ, ਚੰਗੀ ਤਰ੍ਹਾਂ ਪੜ੍ਹ ਵੀ ਸਕਦੇ ਨੇ, ਫਿਰ ਵੀ ਕਿਉਂ ਨਜ਼ਰ ਅੰਦਾਜ਼ ਕਰ ਰਹੇ ਨੇ? ਕੀ ਇੱਕ ਟ੍ਰੈਂਡ ਚੱਲ ਗਿਆ? ਆਪਾਂ ਇਸ ਚੀਜ਼ ਨੂੰ ਆਪਾਂ ਕੀ ਕਹਿ ਸਕਦੇ ਹਾਂ? ਕਿਉਂਕਿ ਆਪਾਂ ਵੀ, ਚਲੋ ਇਹ ਤਾਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਹੈ, ਤੁਸੀਂ ਵੀ ਬਹੁਤ ਵਾਰੀ ਦੇਖਿਆ ਹੋਣਾ ਕਿ ਬਹੁਤ ਸਾਰੇ ਲੋਕ ਚੰਗੇ ਭਲੇ ਦਿਖਣ ਦੇ ਵਿੱਚ ਬਹੁਤ ਉਹਨਾਂ ਨੂੰ ਲੱਗਦਾ ਕਿ ਬੜੇ ਪੜ੍ਹੇ ਲਿਖੇ ਨੇ, ਵੈਲ ਐਜੂਕੇਟਡ ਨੇ, ਪਰ ਉਹ ਖੜੇ ਸਿਗਰਟ ਪੀ ਰਹੇ ਹੁੰਦੇ ਨੇ। ਔਰ ਅੱਜ ਕੱਲ੍ਹ ਦੇ ਕੁੜੀਆਂ ਦੇ ਵਿੱਚ ਵੀ ਆਮ ਸ਼ਰੇਆਮ ਹੋ ਗਿਆ। ਸੋ ਇਦਾਂ ਦੀ ਹੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ। ਅਸੀਂ ਤੁਹਾਨੂੰ ਵੀਡੀਓ ਵੀ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਰੇਲ ਗੱਡੀ ਦੇ ਵਿੱਚ ਇੱਕ ਕੁੜੀ ਸਿਗਰਟ ਪੀ ਰਹੀ ਹੈ। ਸੋ ਉਸ ਡੱਬੇ ਦੇ ਵਿੱਚ ਜਿਹੜੇ ਆਲੇ ਦੁਆਲੇ ਦੇ ਲੋਕ ਬੈਠੇ ਸੀ, ਜਦੋਂ ਉਹਨਾਂ ਨੇ ਉਸ ਕੁੜੀ ਨੂੰ ਕਿਹਾ ਕਿ ਸਿਗਰਟ ਪੀਣਾ ਬੰਦ ਕਰ ਦੇ, ਕਿਉਂਕਿ ਕਈ ਤਰ੍ਹਾਂ ਦੇ ਲੋਕ ਜਿਹੜੇ ਉੱਥੇ ਨਾਲ ਸਫ਼ਰ ਕਰ ਰਹੇ ਹੁੰਦੇ ਨੇ ਤੇ ਕਈਆਂ ਨੂੰ ਤੇ ਧੂਏ ਤੋਂ ਵੀ ਬਹੁਤ ਐਲਰਜੀ ਹੁੰਦੀ ਹੈ। ਸੋ ਜਦੋਂ ਉਹਨਾਂ ਨੇ ਉਹਨੂੰ ਰੋਕਣਾ ਚਾਹਿਆ ਤੇ ਕੁੜੀ ਨਹੀਂ ਰੁਕੀ। ਉਸ ਤੋਂ ਬਾਅਦ ਇੱਕ ਬੰਦੇ ਨੇ ਖੜੇ ਹੋ ਕੇ ਉਸ ਦੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਜਦੋਂ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਤੇ ਉਹ ਕੁੜੀ ਖੜੀ ਹੋ ਕੇ ਬੋਲੀ ਕਿ ਮੇਰੀ ਵੀਡੀਓ ਬਣਾਉਣੀ ਬੰਦ ਕਰ ਦਿਓ। ਤੇ ਫਿਰ ਉਹਨਾਂ ਲੋਕਾਂ ਨੇ ਕਿਹਾ ਕਿ ਅਸੀਂ ਤੇਰੀ ਵੀਡੀਓ ਬਣਾਉਣੀ ਬੰਦ ਕਰ ਦਾਂਗੇ, ਪਰ ਪਹਿਲਾਂ ਸਿਗਰਟ ਪੀਣੀ ਬੰਦ ਕਰ। ਪਰ ਉਸ ਕੁੜੀ ਨੇ ਲਗਾਤਾਰ ਉਹਨਾਂ ਦੇ ਨਾਲ ਬਹਿਸਬਾਜ਼ੀ ਕਰਦੀ ਰਹੀ, ਪਰ ਉਸ ਕੁੜੀ ਨੇ ਸਿਗਰਟ ਨਹੀਂ ਛੱਡੀ ਤੇ ਲਗਾਤਾਰ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿ ਉਸ ਦੇ ਹੱਥ ਵਿੱਚ ਸਿਗਰਟ ਹੈਗੀ ਸੀ। ਬਹੁਤ ਬਹਿਸਬਾਜ਼ੀ ਬਹਿਸਬਾਜ਼ੀ ਹੋਈ ਉਹਨਾਂ ਦੇ ਵਿੱਚ ਤੇ ਉਸ ਤੋਂ ਬਾਅਦ ਕੁੜੀ ਨੇ ਕਿਹਾ ਕਿ ਇਹ ਤੁਹਾਡੀ ਰੇਲ ਗੱਡੀ ਨਹੀਂ ਹੈਗੀ, ਇੱਥੇ ਮੇਰਾ ਜੋ ਦਿਲ ਕਰੇਗਾ, ਮਨ ਕਰੇਗਾ, ਮੈਂ ਕਰਾਂਗੀ। ਤੇ ਲੋਕਾਂ ਨੇ ਕਿਹਾ ਕਿ ਇਹ ਤੇਰੀ ਵੀ ਰੇਲ ਗੱਡੀ ਨਹੀਂ ਹੈਗੀ ਕਿ ਜੋ ਤੇਰਾ ਮਨ ਕਰੇਗਾ ਉਹ ਤੂੰ ਕਰੇਂਗੀ, ਕਿਉਂਕਿ ਕੋਈ ਵੀ ਪਬਲਿਕ ਪਲੇਸ ਆ, ਕੋਈ ਵੀ ਸਟੇਸ਼ਨ ਆ, ਕੋਈ ਵੀ ਟਰਾਂਸਪੋਰਟ ਆ, ਉਸ ਦੇ ਵਿੱਚ ਤੁਸੀਂ ਸਿਗਰਟ ਨਹੀਂ ਪੀ ਸਕਦੇ, ਉਸ ਦੇ ਵਿੱਚ ਤੁਸੀਂ ਸਮੋਕ ਨਹੀਂ ਕਰ ਸਕਦੇ। ਫਿਰ ਉਸ ਤੋਂ ਬਾਅਦ ਕੁੜੀ ਨੇ ਕਿਹਾ ਕਿ ਜੇ ਤੁਸੀਂ ਵੀਡੀਓ ਬਣਾਉਣੀ ਬੰਦ ਨਹੀਂ ਕਰੋਗੇ ਤੇ ਆਹ ਦੇਖੋ, ਮੈਂ ਇੱਥੇ ਬੈਠੀ ਆ ਤੇ ਮੈਂ ਸਿਗਰਟ ਪੀਵਾਂਗੀ, ਜੋ ਤੁਸੀਂ ਕਰਨਾ ਕਰ ਸਕਦੇ ਹੋ। ਇਸ ਤੋਂ ਪਹਿਲਾਂ ਤੁਹਾਨੂੰ ਇੱਕ ਹੋਰ ਚੀਜ਼ ਦੱਸ ਦਿੰਦੇ ਆ ਕਿ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਸੀ, ਬੜੀ ਏਜਡ ਦੋ ਲੇਡੀ ਸੀਗੀਆਂ ਜਿਨ੍ਹਾਂ ਦੀ ਆਪਾਂ ਸੱਠ ਪਲੱਸ ਏਜ ਕਹਿ ਸਕਦੇ ਆ ਕਿ ਬੀਬੀਆਂ ਜਿਨ੍ਹਾਂ ਨੂੰ ਦੇਖ ਕੇ ਕਦੇ ਕੋਈ ਸੋਚ ਵੀ ਨਹੀਂ ਸਕਦਾ, ਅੰਦਾਜ਼ਾ ਵੀ ਨਹੀਂ ਲਗਾ ਸਕਦਾ ਕਿ ਇਹ ਸਮੋਕ ਕਰ ਰਹੀਆਂ ਨੇ, ਇਹ ਸਿਗਰਟ ਪੀ ਰਹੀਆਂ। ਉਹਨਾਂ ਦੀ ਵੀਡੀਓ ਵੀ ਬਹੁਤ ਵਾਇਰਲ ਹੋਈ ਸੀ। ਸੋ ਸਿਗਰਟ ਪੀਣਾ ਪਬਲਿਕ ਪਲੇਸ ਤੇ ਇੱਕ ਆਮ ਜਿਹਾ ਹੋ ਗਿਆ। ਪਰ ਪਲੀਜ਼ ਇਸ ਚੀਜ਼ ਨੂੰ ਕਿਰਪਾ ਕਰਕੇ ਅਸੀਂ ਇਹ ਅਪੀਲ ਕਰਾਂਗੇ ਕਿ ਇਸ ਚੀਜ਼ ਨੂੰ ਥੋੜਾ ਜਿਹਾ ਸੀਰੀਅਸ ਲਿਆ ਜਾਵੇ। ਜੇ ਤੁਸੀਂ ਸਿਗਰਟ ਪੀਣੀ ਹੈ, ਸਮੋਕ ਕਰਨੀ ਹੈ, ਤੇ ਤੁਸੀਂ ਆਪਣੇ ਘਰ ਬੈਠ ਕੇ ਕਰ ਲਓ ਜਾਂ ਘੱਟ ਤੋਂ ਘੱਟ ਇੰਨਾ ਤੇ ਦੇਖ ਲਓ ਕਿ ਉਹ ਪਬਲਿਕ ਪਲੇਸ ਨਾ ਹੋਵੇ, ਕਿਤੇ ਅਲੱਗ ਜਾ ਕੇ ਪਾਸੇ ਤੁਸੀਂ ਸਿਗਰਟ ਪੀ ਸਕਦੇ ਹੋ, ਪਰ ਪਬਲਿਕ ਪਲੇਸ ਦੇ ਵਿੱਚ ਇਸ ਚੀਜ਼ ਨੂੰ ਕਰਨਾ ਬੰਦ ਕਰ ਦਿਓ।
वही वही बाहर बाहर चलो।
बाहर चलो ऐसा।
हाँ, वही है मैम, हिंदी इतना पता नहीं, मैं तेलुगु तेलुगु में बात करेगा आप तेलुगु?
वीडियो बनाओगे आप मेरा?
यार, ये बिल्कुल गलत बात है।
बाहर आओ।
नहीं, इनको बोला मेरा वीडियो मत बनाए और डिलीट करे।
అన్నా, నేను ఇదైతే చేయొచ్చుగా, ఇదైతే లీగలేగా?
ओ हेलो, मैं तुमको कुछ गलत नहीं बोला है।
ये तो लीगल है ना? ये तो लीगल है ना?
मैंने तुमको कुछ गलत नहीं बोला है।
ये तो लीगल है ना? जब मैं इज्जत से बोलूं, बाहर जाके फूको।
इज्जत से ही बोला मैंने।
बाहर फूकना भी अलाउड नहीं है इधर, ठीक है?
ए हेलो ओए, मैं तुम्हारे पैसों का नहीं फूक रही।
ठीक है। ठीक है, ठीक है, ठीक है।
मेरा वीडियो डिलीट कर देना, इज्जत से बोल रही हूँ। मजा नहीं आएगा भाई।
ठीक है, जो करना है कर।
मैम।
जो करना है कर ले, नहीं मेरा वीडियो डिलीट कर।
हम्म तो बाहर जाओ फिर। आप बाहर जाओ फिर।
ए बाहर जा रही हूँ।
जाओ फिर।
तेरे बोले में कि तेरी ट्रेन नहीं है।
अच्छा, तो किसका है?
ठीक है, वो तू मेरा वीडियो डिलीट कर।
तो किसका है? आपका है ट्रेन?
पहले वो सिगरेट लेके बाहर जाइए।
आपका है?
अरे मैं बाहर जाने को मना कर रही हूँ क्या?
आपका है?
आप जाइए ना फिर बाहर जाके आर्ग्यूमेंट कर दीजिए।
तो मेरा वीडियो कोई बना रहा है?
Why are you smoking inside the compartment? हाँ, why are you smoking inside the compartment?
मुझे नहीं।
It is a A C compartment. Don't you know that?
అన్న అన్న, మీరు పోలీసులు పిలవండి.
Again you are arguing.
మీరు పోలీసులు పిలవండి.
बाहर जाओ, एक काम कर, पुलिस को बुला ले।
Call the R P F. Call the R P F first.
बुला ले, पुलिस को बुलाना है ना, पुलिस को मैं किसको बुलाएगा?
आप बैठो, आप आराम से बैठो।
तू को बुलाएगा?
आप बैठो, बुलाए रहे, आप बैठो। आप बैठो।
तू मेरा वीडियो मत बना, अभी भी बोल रही हूँ मैं तेरे को।
बैठो आप।
Arguing with the uh, smoking inside the compartment.
O Hello sir, मैंने बोला मैं बाहर।